ਕਿਉਂਕਿ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਜਦੋਂ ਅਸੀਂ ਸਾਰੇ ਪਾਸੇ ਜਾਂਦੇ ਹਾਂ, ਕਿਤੇ ਨਾ ਕਿਤੇ ਤਾਂ ਰਵਿਦਾਸੀਆ ਸਮਾਜ ਨਾਲ, ਵਾਲਮੀਕ ਸਮਾਜ ਨਾਲ, ਸਤਿਗੁਰੂ ਕਬੀਰ ਸਮਾਜ ਦੇ ਜਿਹੜੀਆਂ ਸੰਗਤਾਂ ਉਹਨਾਂ ਦੇ ਨਾਲ ਅਤੇ ਕਾਫੀ ਹੋਰ ਲੋਕ ਜਿਹੜੇ ਆ ਸਿੱਖ ਜਥੇਬੰਦੀਆਂ ਨਾਲ ਹੋਣ, ਚਾਹੇ ਈਸਾਈ ਭਾਈਚਾਰੇ ਨਾਲ ਹੋਣ, ਚਾਹੇ ਮੁਸਲਮਾਨ ਭਾਈਚਾਰੇ ਨਾਲ ਹੋਣ, ਕਿਤੇ ਨਾ ਕਿਤੇ ਵਧੀਕੀ ਜਿਹੜੀ ਆ ਉਹ ਹੁੰਦੀ ਰਹਿੰਦੀ ਆ, ਜੋ ਚਲਦੀ ਰਹਿੰਦੀ ਆ। ਸੋ ਇਸ ਦੇ ਨਾਲ ਹੀ ਅਸੀਂ ਸਾਡੇ jalandhar ਸ਼ਹਿਰ ਦੇ ਵਿੱਚ ਕਈ ਮਸਲੇ ਸੀਗੇ। ਜਦੋਂ ਦੀ ਮੈਡਮ ਜਿਹੜੀ ਆ ਸੀਪੀ ਮੈਡਮ jalandhar ਦੀ ਸਾਡੀ ਧਨਪ੍ਰੀਤ ਕੌਰ ਜਿਹੜੀ ਲੱਗੀ ਆ, ਉਦੋਂ ਦੇ ਕਈ ਸਮਾਜ ਦੇ ਹਰ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਹੀ ਕਹਿੰਦੀਆਂ ਭਾਈ ਵੀ ਸਾਡਾ ਨਹੀਂ ਕੰਮ ਹੋਇਆ, ਸਾਡਾ ਨਹੀਂ ਹੋਇਆ। ਪਰ ਜਦੋਂ ਸਾਡੇ ਦੀ ਸੁਣੀ ਆ ਤੇ ਸਾਰਾ ਜਿਹੜਾ ਇੱਕ ਸਿੱਟਾ ਇਕੱਠਾ ਕੀਤਾ ਆ ਤੇ ਕਈ ਮੁੱਦੇ ਜਿਹੜੇ ਉਹਦੇ ਵਿੱਚ 60-70 ਜਿਹੜੇ ਮੁੱਦੇ ਆ ਇਕੱਠੇ ਕੀਤੇ ਆ, ਉਹਦੇ ਵਿੱਚ ਸਾਰਿਆਂ ਨੇ ਦੇਖਿਆ ਗਿਆ ਵੀ ਸਾਰੀ ਅਦਰ ਕਾਸਟ ਦੇ ਲੋਕ ਵੀ ਉਸ ਮੂਵਮੈਂਟ ਦੇ ਵਿੱਚ ਜਿਹੜਾ ਆ ਉਹਨਾਂ ਨਾਲ ਵੀ ਧੱਕਾ ਕਿਤੇ ਨਾ ਕਿਤੇ ਇਹ ਹੋਇਆ ਆ। ਛੋਟੀ ਜੀ 13 ਸਾਲ ਦੀ ਜਿਹੜੀ ਬੱਚੀ ਸੀਗੀ ਵਿਚਾਰੀ, ਉਹ ਵਿਚਾਰੀ 13 ਸਾਲ ਦੀ ਉਮਰ ਕੀ ਹੁੰਦੀ ਹੈ, ਜਿੱਥੇ ਵੀ ਆਪਾਂ ਕਹਿ ਦਈਏ ਵੀ ਇੱਕ ਅਣਜਾਣ ਜਿਹਾ ਜਾਂ ਭੋਲੇਪਣ ਕਹਿ ਸਕਦੇ ਹਾਂ ਵੀ ਇੱਕ ਜਿਹੜਾ ਬੰਦਾ ਆ ਕੇਸ ਰੱਖੇ ਦਾੜੀ ਮਿਲ ਲਿਖਾਂਦਾ, ਕਿੰਨੀ ਉਹਦੀ ਅਵਸਥਾ ਹੋਊਗੀ ਵੱਡੀ ਨਹੀਂ, 40 50 45 ਸਾਲ ਦਾ ਹੋਣਾ। ਉਹਨੇ 13 ਸਾਲ ਦੀ ਬੱਚੀ ਨੂੰ ਘਰ ਸੱਦ ਕੇ ਉਹਨਾਂ ਜ਼ਬਰ ਜਨਾਹ ਕਰਕੇ ਉਸ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਰੋਲਾ ਪੈਣਾ, ਉਹਨੇ ਉਹ ਬੰਦੇ ਨੇ ਦੁਬਾਰਾ ਫੇਰ ਕੁੜੀ ਨੂੰ ਫੜ ਕੇ ਅੰਦਰੋਂ ਬਾਹਰ ਜਦੋਂ ਨੱਠਣ ਲੱਗੀ ਬਾਹਰ ਫੜ ਕੇ ਉਹਨੂੰ ਮਾਰ ਕੇ ਦਾ ਅੰਦਰ ਬਾਹਰ ਸੁੱਟਤਾ। ਤੇ ਉਹਦੀ ਮਾਂ ਦੇ ਹਾਲਾਤ ਦੇਖਣ ਵਾਲੇ ਸੀਗੇ। ਤੇ ਉੱਥੇ ਵੀ police ਕਮਿਸ਼ਨਰ ਮੈਡਮ ਨੂੰ ਉਸ ਮੌਕੇ ਤੇ ਜਾਣਾ ਚਾਹੀਦਾ ਸੀ ਵੀ ਇਹ ਜਿਹੜੀ ਘਟਨਾ ਆ ਇਹ ਬਹੁਤ ਵੱਡੀ ਘਟਨਾ ਬਣ ਸਕਦੀ jalandhar ਸ਼ਹਿਰ ਦੀ। ਸੋ ਇਦਾਂ ਦੀਆਂ ਬਹੁਤ ਹੋਰ ਚੀਜ਼ਾਂ ਆ ਜਿੱਥੇ ਕਿ ਇਸ ਮੈਡਮ ਨੂੰ, ਸੀਪੀ ਨੂੰ ਅੱਗੇ ਆ ਕੇ ਜਿਹੜਾ ਆ ਉਸ ਪਰਿਵਾਰ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ, ਪਰ ਉੱਥੇ ਦੇਖਿਆ ਵੀ ਐਸਪੀ ਜਿਹੜੇ ਆ ਦੋ ਰੈਂਕ ਦੇ ਬੰਦੇ ਪਹੁੰਚੇ। ਸੋ ਅਸੀਂ ਵੀ ਇਸੇ ਕਰਕੇ ਬੜੀ ਘਟਨਾ ਜਿਹੜੀਆਂ ਵਾਪਰੀਆਂ jalandhar ਸ਼ਹਿਰ ਦੇ ਵਿੱਚ ਤੇ 28 ਨਵੰਬਰ ਨੂੰ ਜਿਹੜਾ ਆ ਅਸੀਂ ਸਮਾਂ 1 ਵਜੇ ਜਿਹੜਾ ਪੁੱਡਾ ਗਰਾਊਂਡ ਦੇ ਵਿੱਚ ਜਿਹੜੇ ਆ ਸਾਰੀਆਂ ਸਾਥੀਆਂ ਨੂੰ ਅਪੀਲ ਕਰਦੇ ਆ ਵੀ ਸਾਰੀਆਂ ਜਥੇਬੰਦੀਆਂ ਆਪਣੀ ਆਪਣੀ ਜਿਹੜੀ ਆ ਹਉਮੈ ਛੱਡ ਕੇ ਇੱਕ ਝੰਡੇ ਦੇ ਬੈਨਰ ਥੱਲੇ ਆਪਾਂ ਸਾਰੇ ਇਕੱਠੇ ਹੋ ਗਏ, ਕਿਉਂਕਿ ਸਾਰਾ ਸਾਂਝਾ ਰੱਖਿਆ ਪ੍ਰੋਗਰਾਮ, ਸਾਰੇ ਸਾਂਝਾ ਤਾਂ ਰੱਖਿਆ ਵੀ ਹਰ ਧਰਮ ਦੇ ਹਰ ਵਰਗ ਦੇ ਲੋਕ ਜਿਹੜੇ ਆ ਉਸ ਮੂਵਮੈਂਟ ਦਾ ਹਿੱਸਾ ਬਣਨ ਤੇ ਤਾਂ ਜੋ ਆਪਾਂ ਆਪਣੀ ਆਵਾਜ਼ ਜਿਹੜੀ jalandhar ਸ਼ਹਿਰ ਦੇ ਵਿੱਚ ਉਹਨੂੰ ਬੁਲੰਦ ਕਰ। ਜੇ ਡਿਪਟੀ ਕਮਿਸ਼ਨਰ ਦੇ ਕਈ ਮੁੱਦੇ ਆ, ਏਡੀਸੀ ਡਿਵੈਲਪਮੈਂਟ ਦੇ ਕਈ ਮੁੱਦੇ ਆ ਜਿਹੜੇ ਪਿੰਡਾਂ ਦੇ ਆ ਜਾਂ ਹੋਰਾਂ ਪੰਚਾਇਤਾਂ ਦੇ ਆ, ਉਹ ਕਾਫੀ ਬੰਦੇ ਜਿਹੜੇ ਗੱਲਬਾਤ ਕਰਦੇ ਆ। ਉਹ ਸਾਰਾ ਕੁਝ ਮਸਲਾ ਜਿਹੜਾ ਆ 28 ਨਵੰਬਰ ਨੂੰ ਸਮਾਂ 1 ਵਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਵੀ ਅਸੀਂ ਸਾਰੀਆਂ ਨੁਮਾਇੰਦਿਆਂ ਨੂੰ ਫੋਨ ਵੀ ਕਰਾਂਗੇ, ਸਾਰਿਆਂ ਨੂੰ ਸੱਦਾਂਗੇ, ਸਾਰੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਮੁੱਠ ਹੋ ਕੇ ਜਿਹੜਾ ਵੱਡਾ ਇਕੱਠ ਜਿਹੜਾ ਕਰਕੇ ਆਪਣਾ ਇਨਸਾਫ ਲੈ ਸਕੀਏ। ਅਤੇ ਉਸ ਤੋਂ ਬਾਅਦ ਜਿਹੜਾ ਇੱਕ ਫਾਜ਼ਿਲਕਾ ਸ਼ਹਿਰ ਦੇ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਦਾ ਚੌਂਕ ਜਿਹੜਾ ਅਸੀਂ ਐਮਐਲਏ ਫਾਜ਼ਿਲਕਾ ਨੂੰ ਕਿਹਾ ਸੀਗਾ, ਉਹਨਾਂ ਨੇ ਜਿਹੜਾ ਮਤਾ ਵੀ ਪਾਸ ਕੀਤਾ ਸੀ ਨਗਰ ਨਿਗਮ 'ਚ, ਪਰ ਪਾਸ ਹੋਣ ਤੋਂ ਬਾਅਦ ਵੀ ਉਹਦੇ ਚਾਰ ਚੌਂਕ ਹੋਰ ਆ ਜਿਹੜੇ ਸ਼ੁਰੂ ਕੀਤੇ ਗਏ ਆ, ਪਰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਚੌਂਕ ਆ ਫਾਜ਼ਿਲਕਾ, ਉਹਦੀ ਉਸਾਰੀ ਦਾ ਕੰਮ ਜਿਹੜਾ ਆ ਉਹ ਨਹੀਂ ਸ਼ੁਰੂ ਕੀਤਾ ਗਿਆ। ਇਸ ਲਈ ਜਿਹੜੀ ਪਹਿਲੀ ਤਰੀਕ ਨੂੰ ਦਸੰਬਰ ਨੂੰ ਜਿਹੜਾ ਅਸੀਂ ਫਾਜ਼ਿਲਕਾ ਬੰਦ ਦੀ ਕਾਲ ਜਿਹੜੀ ਆ, ਉਹ ਅਸੀਂ ਆਪਣੀ guru ravidas tiger force ਵੱਲੋਂ ਅਤੇ ਉੱਥੇ ਦੇ ਜਿਹੜੇ ਫਾਜ਼ਿਲਕਾ ਦੇ ਸਾਰੇ ਜਥੇਬੰਦੀਆਂ ਸਾਰੇ ਸਾਂਝੇ ਤੌਰ ਤੇ ਜਿਹੜੀ ਆ ਉਹ ਬੰਦ ਕਰਾਂਗੇ। ਜੇਕਰ ਉਸ ਤੋਂ ਪਹਿਲਾਂ ਜੇ ਉਹ ਗੁਰੂ ਰਵਿਦਾਸ ਮਹਾਰਾਜ ਚੌਂਕ ਜਿਹੜੀ ਉਸਾਰੀ ਦਾ ਕੰਮ ਸ਼ੁਰੂ ਹੋ ਕੇ ਨਪਰੂਨ ਕਰਨਾ, ਤੇ ਫਿਰ ਅਸੀਂ ਜਿਹੜਾ ਆ ਇਸ ਜਿਹੜੀ ਚੀਜ਼ ਦੇ ਉੱਪਰ ਸਾਰੇ ਇਕੱਠੇ ਹੋ ਕੇ ਵਿਚਾਰ ਕਰ ਸਕਦੇ ਹਾਂ। ਤੇ ਉਸ ਤੋਂ ਇਦਾਂ ਹੀ ਜਿਹੜਾ ਹਾਈਵੇ ਚੰਡੀਗੜ੍ਹ ਰੋਡ ਜਾਂਦੀ ਹੈ, ਜਿੱਥੇ ਲਾਲੜੂ ਜ਼ਿਲ੍ਹਾ ਮੋਹਾਲੀ ਦੇ ਅਧੀਨ ਪਿੰਡ ਲਾਲੜੂ ਪੈਂਦਾ, ITI ਜਿਹੜਾ ਕਾਲਜ ਦੇ ਨਾਲ ਆ, ਉੱਥੇ ਵੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰੂ ਘਰ ਦਾ ਅੱਧਾ ਹੀ ਕੰਮ ਕੀਤਾ, ਉੱਥੇ ਭਰਤੀ ਕਹੀ ਪੈਣ ਵਾਲੀ ਆ। ਉਹਦੇ ਸੱਜੇ ਦੇ ਪਾਸੇ ਜਿਹੜਾ ਵਿਸ਼ਵਕਰਮਾ ਮੰਦਿਰ ਹੈ ਤੇ ਮਸਜਿਦ ਹੈ, ਉੱਥੇ ਗ੍ਰਾਂਟ ਜਿਹੜੀ ਹੈ ਨਗਰ ਨੂੰ ਦੇ ਗਏ, ਉਹ ਸਾਰਾ ਕਾਰਜ ਪੂਰਾ ਹੋ ਸਕਿਆ, ਪਰ ਉੱਥੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰੂ ਘਰ ਆ ਉਹ ਨਹੀਂ ਕੀਤਾ। MLA ਸਾਹਿਬ ਨੂੰ ਵੀ ਫੋਨ ਕੀਤਾ ਸੀ, ਉਹਨਾਂ ਨਾਲ ਵੀ ਗੱਲਬਾਤ ਹੋਈ, ਕਹਿੰਦੇ 24 ਲੱਖ ਰੁਪਏ ਦੀ ਗ੍ਰਾਂਟ ਪਾਸ ਕੀਤਾ, ਤੁਹਾਨੂੰ ਹੁਣੀ ਭਰਤੀ ਕਰ ਦਿੰਦੇ ਆ, ਚਾਰ ਦੀਵਾਰੀ ਕਰ ਦਾਂਗੇ, ਇੰਟਰਲੌਕ, ਪਰ ਉਹ ਕੋਈ ਨਹੀਂ ਸ਼ੁਰੂ ਕੀਤਾ ਗਿਆ। ਅਸੀਂ 5 ਦਸੰਬਰ ਨੂੰ ਵੀ ਉੱਥੇ ਵੀ ਬੜਾ ਵੱਡਾ ਇਕੱਠ ਕਰਕੇ ਜਿਹੜਾ ਲਾਲੜੂ ਚੌਂਕ ITI college ਆ, ਉੱਥੇ ਚੌਂਕ ਦੇ ਵਿੱਚ ਜਿਹੜਾ ਆ ਵੱਡੇ ਪੱਧਰ ਦੇ ਉੱਪਰ ਚੌਂਕ ਬੰਦ ਕਰਾਂਗੇ, ਤਾਂ ਜੋ ਗੁਰੂ ਰਵਿਦਾਸ ਮਹਾਰਾਜ ਦਾ ਉੱਥੇ ਜਿਹੜਾ ਗੁਰੂ ਘਰ ਦੀ ਉਸਾਰੀ ਦਾ ਕੰਮ ਪੂਰਾ ਹੋ ਸਕੇ। ਸੋ ਮੈਂ ਇੰਨੀ ਬੇਨਤੀ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ, ਸਾਰੀਆਂ ਜਥੇਬੰਦੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਬਾਬਾ ਸਾਹਿਬ ਅੰਬੇਦਕਰ ਜਥੇਬੰਦੀਆਂ ਨੂੰ, ਭਗਵਾਨ ਵਾਲਮੀਕ ਮਹਾਰਾਜ ਜਥੇਬੰਦੀਆਂ ਨੂੰ, ਰਵਿਦਾਸੀਆ ਸਮਾਜ ਦੀ ਜਿੰਨੀ ਜਥੇਬੰਦੀਆਂ ਆ, ਸਮੁੱਚੇ ਸੰਤ ਸਮਾਜ ਨੂੰ, ਸੰਤ ਸਮਾਜ ਨੂੰ ਤੇ ਸਾਰਿਆਂ ਨੂੰ ਅਸੀਂ ਪਹੁੰਚਣ ਦੀ ਅਪੀਲ ਕਰਦਾ ਵੀ ਜਿੰਨੀਆਂ ਟੈਕਸੀ ਯੂਨੀਅਨ ਆ, ਜਿੰਨੇ ਡਰਾਈਵਰ ਆ, ਸਾਰਿਆਂ ਨੂੰ ਅਸੀਂ ਵੱਡਾ ਇਕੱਠ ਕਰਕੇ ਸਾਡੇ ਜੇ ਮੂਵਮੈਂਟ ਦਾ ਹਿੱਸਾ ਬਣੀਏ, ਤਾਂ ਜੋ ਜਿਹੜੀਆਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਹੁੰਦੀ, ਉਹਨੂੰ ਆਪਾਂ ਸਾਰੇ ਇਕੱਠੇ ਮਿਲ ਕੇ, ਰਲ ਮਿਲ ਕੇ ਜਿਹੜਾ ਆ ਆਪਣੀ ਆਵਾਜ਼ ਜਿਹੜੀ ਬੁਲੰਦ ਕਰੀਏ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.